ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਹਾਨੂੰ ਵੀ ਪਤਾ ਕਿ ਲੋਕ ਇੱਥੇ ਖਾਧਾ ਪੀਤਾ ਵੀ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰ ਦਿੰਦੇ ਨੇ। ਅੱਜ ਕੱਲ ਸਮਾਂ ਜਿਹੜਾ ਕਿ ਸੋਸ਼ਲ ਮੀਡੀਆ ਦਾ ਇਸ ਕਦਰ ਅੱਗੇ ਵਧਦਾ ਜਾ ਰਿਹਾ ਕਿ ਨਾ ਹੀ ਕਿਸੇ ਦੇ ਦੁੱਖ ਨਾਲ ਕੋਈ ਫਰਕ ਪੈਂਦਾ ਹੈ। ਕਿਉਂਕਿ ਜਿਹੜੀ ਰੀਲ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜੋ ਕਿ ਇੰਸਟਾਗ੍ਰਾਮ ਦੇ ਉੱਤੇ ਪਾਈ ਗਈ ਹੈ, ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਇਹਨਾਂ ਮਹਿਲਾਵਾਂ ਨੂੰ ਤਰ੍ਹਾਂ ਤਰ੍ਹਾਂ ਦੀ ਕਮੈਂਟ ਕਰਕੇ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ। ਤੁਸੀਂ ਵੀ ਜਦੋਂ ਇਸ ਰੀਲ ਨੂੰ ਦੇਖੋਗੇ, ਤੁਹਾਡਾ ਵੀ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚੇਗਾ ਕਿ ਅੱਜ ਕੱਲ੍ਹ ਲੋਕ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋਣ ਵਾਸਤੇ ਕਿਹੜੇ-ਕਿਹੜੇ ਪੁੱਠੇ ਤੋਂ ਪੁੱਠੇ ਕੰਮ ਕਰ ਸਕਦੇ ਨੇ, ਇਹ ਕਦੇ ਸੋਚਿਆ ਵੀ ਨਹੀਂ ਸੀ। ਇਸ ਰੀਲ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੀਆਂ ਅੱਗੇ ਬੈਠੀਆਂ ਔਰਤਾਂ ਨੇ, ਇਹਨਾਂ ਦੇ ਵੱਲੋਂ ਰੀਲ ਬਣਾਈ ਜਾ ਰਹੀ ਹੈ। ਦਰਅਸਲ ਇਹਨਾਂ ਦੇ ਭਰਾ ਦੀ ਮੌਤ ਹੋ ਗਈ ਹੈ ਤੇ ਇਸ ਦੇ ਭਰਾ ਦੀ ਮੌਤ ਹੋਈ ਤਾਂ ਇਹ ਮੌਤ ਉੱਤੇ ਬੈਠੀਆਂ ਨੇ ਤੇ ਦੂਜੇ ਪਾਸੇ ਇਹਨਾਂ ਦੇ ਵੱਲੋਂ ਰੀਲ ਬਣਾਈ ਜਾ ਰਹੀ ਹੈ ਤੇ ਇਸ ਦੀ ਭਾਬੀ ਦਾ ਜਿਹੜਾ ਕਿ ਰੋ ਰੋ ਕੇ ਬੁਰਾ ਹਾਲ ਹੈ ਤੇ ਉਸ ਨੂੰ ਕਹਿੰਦੀਆਂ ਹੋਈਆਂ ਨਜ਼ਰ ਆ ਰਹੀ ਨੇ ਆਪਣੀ ਭਾਸ਼ਾ ਦੇ ਵਿੱਚ ਵੀ ਰੋ ਨਾ ਭਾਬੀ, ਕੋਈ ਗੱਲ ਨਹੀਂ, ਜਨਮ ਤੇ ਮਰਨ ਦਾ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਤਾਂ ਇਹਨਾਂ ਵੱਲੋਂ ਦਿਖਾਇਆ ਜਾ ਰਿਹਾ ਕਿ ਕਿਵੇਂ ਸਾਡੇ ਭਰਾ ਦੀ ਮੌਤ ਹੋ ਗਈ ਹੈ ਤੇ ਰੀਲ ਬਣਾ ਰਹੀ ਹੈ। ਸਮਝ ਨਹੀਂ ਆਉਂਦੀ ਕਿ ਲੋਕਾਂ ਨੂੰ ਅੱਜ ਕੱਲ੍ਹ ਦੁੱਖ ਦਰਦ ਦਾ ਕੋਈ ਨਹੀਂ, ਨਾ ਹੀ ਆਪਣੇ ਭੈਣ ਭਰਾ ਦੇ ਨਾਲ ਕੋਈ ਪਿਆਰ ਆ, ਕਿਉਂਕਿ ਜਿਹੜੇ ਬੰਦੇ ਨੂੰ ਦੁੱਖ ਹੋਵੇ ਜਾਂ ਜਿਹਨੂੰ ਪਿਆਰ ਹੁੰਦਾ ਨਾ, ਉਹਨੂੰ ਤਾਂ ਸੁਰਤ ਹੀ ਨਹੀਂ ਹੁੰਦੀ ਵੀ ਉਹ ਬੈਠਾ ਕਿੱਥੇ ਆ। ਪਰ ਇੱਥੇ ਤਾਂ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਬਣਾਈਆਂ ਜਾ ਰਹੀਆਂ ਨੇ। ਤਾਂ ਇਸ ਰੀਲ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਵੱਲੋਂ ਇਹਨਾਂ ਮਹਿਲਾਵਾਂ ਨੂੰ, ਇਹਨਾਂ ਭੈਣਾਂ ਨੂੰ ਬਹੁਤ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਸ਼ਰਮ ਕਰੋ, ਇੱਕ ਪਾਸੇ ਤਾਂ ਤੁਹਾਡੀ ਭਾਬੀ ਦਾ ਸੁਹਾਗ ਉੱਜੜ ਗਿਆ ਤੇ ਦੂਜੇ ਪਾਸੇ ਤੁਸੀਂ ਰੀਲਾਂ ਬਣਾ ਕੇ ਕਿਸ ਤਰੀਕੇ ਦੀ ਚੀਜ਼ ਨੂੰ ਪੇਸ਼ ਕਰ ਰਹੇ ਹੋ। ਤਾਂ ਇੱਥੇ ਪਤਾ ਲੱਗਦਾ ਕਿ ਖੂਨ ਦੇ ਰਿਸ਼ਤੇ ਵੀ ਜਿਹੜੇ ਕਿ ਪਾਣੀ ਹੋ ਗਏ ਨੇ। ਇੱਕ ਨਜ਼ਰ ਰੀਲ ਦੇ ਉੱਤੇ ਆਪਾਂ ਮਾਰ ਲੈਂਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਇਸ ਨੂੰ ਕਿਸ ਨੇ ਸ਼ੇਅਰ ਕੀਤਾ।
भाभी रो मती, ना जन्म का पता और ना मृत्यु का पता, इंसान का कब क्या हो जाए कोई ठिकाना, इसलिए सब भाई मिल के रहो, इसी में भलाई है सबकी, ना कोई से विरोध ना।
ਤਾਂ ਦੱਸ ਦਈਏ ਕਿ ਜਿਹੜੀ ਇਹ ਇੰਸਟਾਗ੍ਰਾਮ ਦੀ ਰੀਲ ਹੈ, ਇਸ ਨੂੰ ਇੰਸਟਾ ਹੈਂਡਲ ਦੇ ਉੱਤੇ ਨੋਬਲ ਮੋਬਾਈਲ ਸ਼ੋਪੀ ਦੇ ਨਾਮ ਤੋਂ ਜਿਹੜਾ ਕਿ ਸ਼ੇਅਰ ਕੀਤਾ ਗਿਆ, ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਲੱਖਾਂ ਲਾਹਨਤਾਂ ਪਾਈਆਂ ਗਈਆਂ ਕਿ ਅੱਜ ਕੱਲ੍ਹ ਦੇ ਰਿਸ਼ਤੇ ਦੇਖ ਸਕਦੇ ਆ ਕਿ ਕਿਵੇਂ ਖੂਨ ਦੇ ਰਿਸ਼ਤੇ ਪਾਣੀ ਬਣਦੇ ਜਾ ਰਹੇ ਨੇ, ਜਿਨ੍ਹਾਂ ਨੂੰ ਦੁੱਖ ਨਾਲ ਕੋਈ ਵੀ ਮਤਲਬ ਨਹੀਂ, ਸਿਰਫ ਰੀਲ ਬਣਾਉਣ ਤੱਕ ਮਤਲਬ ਹੈ। ਲੋਕ ਅੱਜ ਮਰੇ ਹੋਏ ਆਪਣੇ ਭੈਣ ਭਰਾਵਾਂ ਦੇ ਉੱਤੇ, ਆਪਣੇ ਮਾਪਿਆਂ ਦੇ ਉੱਤੇ ਰੀਲਾਂ ਬਣਾਉਣੀਆਂ ਇੰਨੀ ਜ਼ਰੂਰੀ ਸਮਝ ਲੈਂਦੇ ਨੇ ਕਿ ਉਹਨਾਂ ਨੂੰ ਦੁੱਖ ਘੱਟ ਤੇ ਰੀਲ ਬਣਾਉਣਾ ਇੰਨਾ ਜ਼ਰੂਰੀ ਹੋ ਜਾਂਦਾ, ਜਿਸ ਕਰਕੇ ਲੋਕਾਂ ਦੇ ਵੱਲੋਂ ਇਸ ਦੇ ਉੱਤੇ ਕਾਫੀ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਆਉਣ ਵਾਲਾ ਸਮਾਂ ਤਾਂ ਇਸ ਤੋਂ ਵੀ ਖਤਰਨਾਕ ਹੋਵੇਗਾ, ਜੇਕਰ ਅੱਜ ਦੇ ਸਮੇਂ ਦੇ ਵਿੱਚ ਵੀ ਰਿਸ਼ਤੇ ਜਿਹੜੇ ਕਿ ਇਸ ਤਰੀਕੇ ਨਾਲ ਤਾਰ-ਤਾਰ ਹੋ ਰਹੇ ਨੇ, ਇਸ ਤਰੀਕੇ ਦੇ ਨਾਲ ਖੂਨ ਦੇ ਰਿਸ਼ਤੇ ਪਾਣੀ ਬਣਦੇ ਜਾ ਰਹੇ ਨੇ, ਜਿਨ੍ਹਾਂ ਨੂੰ ਦੁੱਖ ਨਾਲ ਕੋਈ ਮਤਲਬ ਨਹੀਂ ਰਿਹਾ, ਕਿਸੇ ਨੂੰ ਹੌਸਲਾ ਦੇਣ ਦੀ ਬਜਾਏ ਇਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋਣਾ ਬੇਹੱਦ ਜ਼ਰੂਰੀ ਸਮਝਿਆ ਜਾ ਰਿਹਾ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।